ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਆਪਾਂ ਨੂੰ ਕਈ ਦਿਨ ਪਹਿਲਾਂ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ ਲਸਣ ਦੇ ਅਚਾਰ ਵਾਸਤੇ। ਸੋ ਅੱਜ ਆਪਾਂ ਨੇ ਬਣਾਇਆ ਜੀ ਲਸਣ ਦਾ ਅਚਾਰ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਕਲਰ ਚੈੱਕ ਕਰੋ ਅਚਾਰ ਦਾ, ਠੀਕ ਹੈ ਜੀ, ਕਿੰਨਾ ਵਧੀਆ ਕਲਰ ਆਇਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਪਾਂ ਲਸਣ ਦਾ ਹੈਲਦੀ ਅਚਾਰ ਜਿਹੜਾ ਉਹ ਬਣਾ ਕੇ ਦਿਖਾਉਂਗੇ ਵੀ ਕਿਵੇਂ ਬਣਦਾ ਏ, ਕਿਉਂਕਿ ਲਸਣ ਦਾ ਅਚਾਰ ਆ ਜਿਹੜਾ ਜ਼ਿਆਦਾਤਰ ਬਿਮਾਰੀਆਂ ਵਾਸਤੇ ਬਣਾਇਆ ਜਾਂਦਾ, ਠੀਕ ਹੈ ਜੀ, ਕਿਉਂਕਿ ਇਹ ਆਪਣੀ ਸਿਹਤ ਨੂੰ ਠੀਕ ਰੱਖਦਾ ਏ, ਜਿਵੇਂ ਕਿ ਦਿਲ ਦੀ ਬਿਮਾਰੀਆਂ ਵਾਸਤੇ ਬਹੁਤ ਵਧੀਆ ਅਚਾਰ ਹੈ ਇਹ। ਸੋ ਅੱਜ ਫਿਰ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ, ਲਸਣ ਦੇ ਅਚਾਰ ਦੀ ਰੈਸਪੀ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਬਹੁਤ ਹੀ ਵਧੀਆ ਹੈਲਦੀ ਲਸਣ ਦਾ ਅਚਾਰ। ਤੇ ਲਓ ਜੀ, ਲਸਣ ਦਾ ਅਚਾਰ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਹੈ ਲਸਣ। ਲਸਣ ਜਿਹੜਾ ਕਿ ਮੈਂ ਛਿੱਲ ਲਿਆ, ਠੀਕ ਹੈ ਜੀ, ਤੇ ਚੰਗੀ ਤਰ੍ਹਾਂ ਇਹ ਧੋ ਲਿਆ, ਤੇ ਥੋੜ੍ਹਾ ਜਿਹਾ ਪਾ ਲਿਆ ਵਿੱਚ ਆਪਾਂ ਨੇ ਅਦਰਕ। ਅਦਰਕ ਜ਼ਿਆਦਾ ਨਹੀਂ ਪਾਉਣਾ। ਆਪਣੇ ਕੋਲ ਹੈਗਾ ਪੰਜ ਸੌ ਗ੍ਰਾਮ ਲਸਣ ਹੈ ਜੀ, ਤੇ ਆਪਾਂ ਨੇ ਸੌ ਕੁ ਗ੍ਰਾਮ ਜਿਹੜਾ ਉਹ ਅਦਰਕ ਪਾਇਆ ਇਹਦੇ ਵਿੱਚ। ਪੰਜ ਸੌ ਗ੍ਰਾਮ ਲਸਣ ਦੇ ਵਿੱਚ ਆਪਾਂ ਨੇ ਸੌ ਗ੍ਰਾਮ ਅਦਰਕ ਪਾਉਣਾ ਹੈ, ਤੇ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਅਦਰਕ ਲਸਣ ਦਾ ਜਿਹੜਾ ਕੰਬੀਨੇਸ਼ਨ ਹੈ ਉਹ ਵਧੀਆ ਲੱਗਦਾ ਏ, ਠੀਕ ਹੈ ਜੀ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਆਪਾਂ ਨੇ ਇਹ ਅਦਰਕ ਤੇ ਲਸਣ ਨੂੰ ਸੁਕਾਉਣਾ ਹੈ ਧੁੱਪ ਦੇ ਵਿੱਚ ਤਕਰੀਬਨ ਇੱਕ ਦਿਨ। ਇੱਕ ਦਿਨ ਆਪਾਂ ਨੇ ਇਹਨੂੰ ਕਿਸੇ ਕੱਪੜੇ 'ਤੇ ਪਾ ਕੇ ਪੂਰਾ ਦਿਨ ਆਪਾਂ ਇਹਨੂੰ ਸੁਕਾਉਂਗੇ। ਤੇ ਲਓ ਜੀ, ਲਸਣ ਹੈ ਜਿਹੜਾ ਆਪਾਂ ਨੇ ਅਦਰਕ ਲਸਣ ਇੱਦਾਂ ਕਿਸੇ ਟੇਬਲ 'ਤੇ ਫੋਲ ਲੈਣਾ ਹੈ ਧੁੱਪ ਦੇ ਵਿੱਚ, ਤੇ ਇੱਕ ਦਿਨ ਦੀ ਆਪਾਂ ਇਹਨੂੰ ਪੂਰੀ ਹੈ ਜਿਹੜੀ ਧੁੱਪ ਲਵਾਉਂਗੇ, ਤੇ ਉਸ ਤੋਂ ਬਾਅਦ ਬਣਾਵਾਂਗੇ ਆਪਾਂ ਇਹਦਾ ਅਚਾਰ। ਤੇ ਲਓ ਜੀ, ਲਸਣ ਹੈ ਜਿਹੜਾ ਆਪਣਾ ਸੁੱਕ ਚੁੱਕਿਆ ਜੀ, ਇੱਕ ਦਿਨ ਦੀ ਧੁੱਪ ਆਪਾਂ ਨੇ ਇਹਨੂੰ ਲਵਾ ਲਈ ਹੈ। ਆਹ ਦੇਖੋ, ਹੁਣ ਇਹ ਥੋੜ੍ਹਾ ਜਿਹਾ ਡਰਾਈ ਹੋ ਗਿਆ ਏ। ਤੇ ਹੁਣ ਆਪਾਂ ਇਹਦਾ ਅਚਾਰ ਜਿਹੜਾ ਬਣਾਉਣਾ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਆਪਾਂ ਨੇ ਲਸਣ ਨੂੰ ਹੈ ਭੁੰਨਣਾ। ਤੇ ਹੁਣ ਲਵਾਂਗੇ ਆਪਾਂ ਇੱਕ ਕੜਾਹੀ, ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇ ਤੇਲ ਤੁਸੀਂ ਲੈਣਾ ਹੈ ਤਕਰੀਬਨ ਜਿਵੇਂ ਕਿ ਆਪਣੇ ਕੋਲ ਮੰਨ ਲਓ ਅੱਧਾ ਕਿੱਲੋ ਲਸਣ ਸੀਗਾ, ਠੀਕ ਹੈ ਜੀ, ਤੇ ਅੱਧਾ ਕਿੱਲੋ ਲਸਣ ਲਈ ਆਪਾਂ ਨੇ ਸੌ ਤੋਂ ਡੇਢ ਸੌ ਗ੍ਰਾਮ ਜਿਹੜਾ ਤੇਲ ਉਹ ਵਰਤਣਾ ਹੈ। ਤੇ ਲਓ ਜੀ, ਸਰ੍ਹੋਂ ਦਾ ਤੇਲ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ, ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ, ਜਦੋਂ ਤੱਕ ਕਿ ਜਿਹੜਾ ਇਹਦਾ ਫਲੇਵਰ ਹੁੰਦਾ ਉਹ ਖਤਮ ਨਹੀਂ ਹੋ ਜਾਂਦਾ, ਠੀਕ ਹੈ ਜੀ। ਆਪਾਂ ਨੇ ਇਹ ਚੰਗੀ ਤਰ੍ਹਾਂ ਗਰਮ ਕਰਨਾ ਹੈ ਨਾ। ਤੇ ਤੇਲ ਜਦੋਂ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਨੇ ਸੇਕ ਥੋੜ੍ਹਾ ਜਿਹਾ ਘੱਟ ਕਰ ਲੈਣਾ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਲਸਣ, ਠੀਕ ਹੈ ਜੀ। ਲਓ ਜੀ, ਲਸਣ ਆਪਾਂ ਨੇ ਇਹਦੇ ਵਿੱਚ ਪਾ ਲਿਆ ਏ, ਤੇ ਹੁਣ ਆਪਾਂ ਨੇ ਇਹ ਤਕਰੀਬਨ ਦਸ ਤੋਂ ਬਾਰਾਂ ਮਿੰਟ ਆ ਜਿਹੜਾ, ਠੀਕ ਹੈ ਜੀ, ਮੀਡੀਅਮ ਸੇਕ ਪਰ ਪਕਾਉਣਾ ਏ। ਤੇ ਲਓ ਜੀ, ਦਸ ਬਾਰਾਂ ਮਿੰਟ ਆਪਾਂ ਇਹਨੂੰ ਮੀਡੀਅਮ ਸੇਕ ਪਰ ਪਕਾ ਲੂੰਗੇ।
ਤੇ ਲਓ ਜੀ, ਲਸਣ ਜਿਹੜਾ ਆਪਣਾ ਪੱਕ ਚੁੱਕਿਆ ਜੀ। ਦਸ ਬਾਰਾਂ ਮਿੰਟ ਆਪਾਂ ਨੇ ਇਹ ਪਕਾਉਣਾ ਹੈ। ਇਹਦਾ ਕਲਰ ਵੀ ਚੇਂਜ ਹੋ ਚੁੱਕਿਆ ਹੈ। ਇਸ ਤੋਂ ਜ਼ਿਆਦਾ ਆਪਾਂ ਨੇ ਇਹ ਪਕਾਉਣਾ ਨਹੀਂ, ਕਿਉਂਕਿ ਇਸ ਤੋਂ ਜ਼ਿਆਦਾ ਪਕਾਉਂਗੇ ਫਿਰ ਅਚਾਰ ਦਾ ਜਿਹੜਾ ਟੇਸਟ ਹੈ ਉਹ ਜ਼ਿਆਦਾ ਕੌੜਾ ਆਊਗਾ, ਠੀਕ ਹੈ ਜੀ। ਤੇ ਲਓ ਜੀ, ਦਸ ਬਾਰਾਂ ਮਿੰਟ ਪਕਾਉਣ ਤੋਂ ਬਾਅਦ ਹੁਣ ਆਪਾਂ ਗੈਸ ਕਰਦੇ ਹਾਂ ਬੰਦ। ਇਹਨੂੰ ਕਰਦੇ ਹਾਂ ਥੋੜ੍ਹਾ ਜਿਹਾ ਠੰਡਾ। ਜਦੋਂ ਤੱਕ ਕਿ ਇਹ ਠੰਡਾ ਹੁੰਦਾ ਏ, ਆਪਾਂ ਬਣਾਉਂਦੇ ਹਾਂ ਅਚਾਰ ਦਾ ਮਸਾਲਾ। ਤੇ ਲਓ ਜੀ, ਇੱਕ ਕੰਮ ਤੁਸੀਂ ਹੋਰ ਕਰਨਾ, ਜਦੋਂ ਆਪਣਾ ਨਾ ਲਸਣ ਪੱਕ ਜਾਵੇ, ਪੱਕਣ ਤੋਂ ਬਾਅਦ ਆਪਾਂ ਨੇ ਗਰਮ ਤੇਲ ਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦੇਣੀ ਆ, ਠੀਕ ਹੈ ਜੀ। ਹਿੰਗ ਨਾਲ ਵੀ ਅਚਾਰ ਦਾ ਟੇਸਟ ਵੀ ਵਧੀਆ ਆਉਂਦਾ ਏ ਅਤੇ ਹਿੰਗ ਆ ਜਿਹੜੀ ਆਪਣੇ ਸਿਹਤ ਲਈ ਵੀ, ਠੀਕ ਹੈ ਜੀ, ਵਧੀਆ ਹੁੰਦੀ ਆ। ਅਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਨੇ ਹਿੰਗ ਪਾ ਦੇਣੀ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਅਚਾਰ ਦਾ ਬਣਾਉਂਦੇ ਹਾਂ ਜੀ ਮਸਾਲਾ। ਅਤੇ ਲਓ ਜੀ, ਇੱਕ ਚਮਚ ਪਾਉਣੀ ਆਪਾਂ ਨੇ ਇਹਦੇ ਵਿੱਚ ਸਰ੍ਹੋਂ, ਠੀਕ ਹੈ ਜੀ। ਸਰ੍ਹੋਂ ਤੁਸੀਂ ਚਾਹੇ ਪੀਲੀ ਹੋਵੇ ਚਾਹੇ ਇੱਦਾਂ ਦੀ ਸਰ੍ਹੋਂ ਹੋਵੇ, ਠੀਕ ਹੈ ਜੀ, ਤੁਸੀਂ ਉਹ ਵੀ ਪਾ ਸਕਦੇ ਹੋ। ਅਤੇ ਲਓ ਜੀ, ਆਪਾਂ ਪਾ ਰਹੇ ਹਾਂ ਇਹਦੇ ਵਿੱਚ ਸਰ੍ਹੋਂ, ਇੱਕ ਚਮਚ ਪਾਉਣੀ ਆਪਾਂ ਨੇ। ਅਤੇ ਇੱਕ ਤੋਂ ਡੇਢ ਚਮਚ ਪਾਵਾਂਗੇ ਸੌਂਫ ਦਾ, ਅਤੇ ਅੱਧਾ ਚਮਚ ਪਾਵਾਂਗੇ ਆਪਾਂ ਮੇਥੀ ਦਾਣੇ ਦਾ, ਅਤੇ ਅੱਧਾ ਚਮਚ ਪਾਵਾਂਗੇ ਆਪਾਂ ਅਜਵਾਇਣ ਦਾ। ਅਤੇ ਹੁਣ ਆਪਾਂ ਇਹ ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਰੋਸਟ ਕਰ ਲੂੰਗੇ, ਯਾਨੀ ਭੁੰਨ ਲੂੰਗੇ। ਭੁੰਨਣ ਤੋਂ ਬਾਅਦ ਆਪਾਂ ਨੇ ਇਹ ਮਸਾਲੇ ਜਿਹੜੇ ਪੀਸ ਲੈਣੇ ਆ। ਅਤੇ ਲਓ ਜੀ, ਹਲਕਾ ਜਿਹਾ ਆਪਾਂ ਇਹਨਾਂ ਨੂੰ ਭੁੰਨਦੇ ਹਾਂ। ਅਤੇ ਲਓ ਜੀ, ਮਸਾਲੇ ਆਪਣੇ ਹਲਕੇ ਜਿਹੇ ਭੁੰਨੇ ਗਏ। ਹੁਣ ਆਪਾਂ ਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਪੀਸ ਲੂੰਗੇ। ਅਤੇ ਲਓ ਜੀ, ਮਸਾਲੇ ਆਪਾਂ ਨੇ ਮਿਕਸੀ ਦੇ ਜੱਗ ਦੇ ਵਿੱਚ ਕੱਢ ਲਏ ਆ ਅਤੇ ਹੁਣ ਆਪਾਂ ਇਹਨਾਂ ਨੂੰ ਪੀਸਦੇ ਹਾਂ। ਅਤੇ ਲਓ ਜੀ, ਮਸਾਲਾ ਬਣ ਕੇ ਆਪਣਾ ਰੈਡੀ ਆ। ਅਤੇ ਹੁਣ ਆਪਾਂ ਜਿਹੜਾ ਆਪਾਂ ਨੇ ਲਸਣ ਭੁੰਨ ਕੇ ਰੱਖਿਆ ਉਹਦੇ ਵਿੱਚ ਇਹਨੂੰ ਐਡ ਕਰ ਦੂੰਗੇ। ਅਤੇ ਲਓ ਜੀ, ਮਸਾਲਾ ਆਪਾਂ ਨੇ ਇਹਦੇ ਵਿੱਚ ਐਡ ਕਰਤਿਆ। ਅਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਕਲੌਂਜੀ। ਅਤੇ ਲਓ ਜੀ, ਅੱਧਾ ਚਮਚ ਪਾਉਣੀ ਆਪਾਂ ਨੇ ਇਹਦੇ ਵਿੱਚ ਸੌਂਫ, ਠੀਕ ਹੈ ਜੀ, ਜਿਹੜੀ ਕਿ ਮੈਂ ਦਿਖਾਉਣੀ ਭੁੱਲ ਗਿਆ ਪਰ ਪਾ ਲਈ ਹੈ ਜੀ। ਅੱਧਾ ਚਮਚ ਆਪਾਂ ਨੇ ਸੌਂਫ ਦਾ ਪਾ ਲੈਣਾ ਅਤੇ ਅੱਧਾ ਹੀ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚ ਲਾਲ ਮਿਰਚ ਪੀਸੀ ਹੋਈ, ਠੀਕ ਹੈ ਜੀ। ਮਿਰਚ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ। ਅੱਧਾ ਪੌਣਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ, ਯਾਨੀ ਕਿ ਟਰਮਰਿਕ ਪਾਊਡਰ, ਅਤੇ ਇੱਕ ਵੱਡਾ ਚਮਚ ਪਾਵਾਂਗੇ ਨਮਕ। ਅਤੇ ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੀ ਪਾ ਸਕਦੇ ਹੋ। ਆਪਾਂ ਪਾ ਰਹੇ ਹਾਂ ਇੱਕ ਵੱਡਾ ਚਮਚ। ਅਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਸ਼ੱਕਰ, ਠੀਕ ਹੈ ਜੀ। ਅਤੇ ਲਓ ਜੀ, ਦੋ ਤਿੰਨ ਚਮਚ ਆਪਾਂ ਨੇ ਸ਼ੱਕਰ ਦੇ ਪਾ ਕੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਅਤੇ ਲਓ ਜੀ, ਇਹਨੂੰ ਹੁਣ ਕਰਦੇ ਹਾਂ ਆਪਾਂ ਚੰਗੀ ਤਰ੍ਹਾਂ ਮਿਕਸ। ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਸਿਰਕਾ, ਆ ਲਓ ਜੀ, ਠੀਕ ਹੈ ਜੀ, ਵਾਈਟ ਵਿਨੇਗਰ।
ਸਿਰਕਾ ਪਾਉਣ ਨਾਲ ਕਿਆ ਹੁੰਦਾ, ਅਚਾਰ ਆ ਜਿਹੜਾ ਉਹ ਖਰਾਬ ਨਹੀਂ ਹੁੰਦਾ ਹੈਗਾ। ਤੇ ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਆ। ਤੇ ਹੁਣ ਆਪਾਂ ਇਹਨੂੰ ਕਿਸੇ ਕੱਚ ਦੇ ਡੱਬੇ ਦੇ ਵਿੱਚ, ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ, ਠੀਕ ਹੈ ਜੀ, ਵੈਸੇ ਤਾਂ ਇਹ ਠੰਡਾ ਹੀ ਆ, ਜਦੋਂ ਇਹ ਥੋੜ੍ਹਾ ਜਿਹਾ ਹੋਰ ਠੰਡਾ ਹੋ ਗਿਆ ਫਿਰ ਆਪਾਂ ਇਹਨੂੰ ਕਿਸੇ ਕੱਚ ਦੇ ਡੱਬੇ ਦੇ ਵਿੱਚ ਕੱਢ ਲਾਂਗੇ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਆ ਜੀ ਲਸਣ ਦਾ। ਆਹ ਦੇਖੋ ਜੀ, ਕਿੰਨਾ ਵਧੀਆ ਅਚਾਰ ਦਾ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ। ਸੋ ਡੱਬੇ ਦੇ ਵਿੱਚ ਆਪਾਂ ਨੇ ਇਹ ਕੱਢ ਲਿਆ। ਤੇ ਲਸਣ ਦਾ ਜਿਹੜਾ ਅਚਾਰ ਹੈ, ਤੁਸੀਂ ਕਦੇ ਵੀ ਬਣਾ ਕੇ ਇਹਨੂੰ ਤੁਸੀਂ ਕੱਚ ਦੇ ਡੱਬੇ ਵਿੱਚ ਰੱਖਣਾ, ਠੀਕ ਹੈ ਜੀ, ਇਹਨੂੰ ਤੁਸੀਂ ਪਲਾਸਟਿਕ ਦੇ ਡੱਬੇ ਵਿੱਚ ਨਹੀਂ ਰੱਖਣਾ ਹੈਗਾ। ਸੋ ਇਹ ਅਚਾਰ ਨੂੰ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ, ਆਪਣੀ ਸਿਹਤ ਵਾਸਤੇ, ਆਪਣੇ ਸਰੀਰ ਲਈ ਬਹੁਤ ਫਾਇਦੇਮੰਦ ਆ, ਜ਼ਿਆਦਾਤਰ ਦਿਲ ਦੀਆਂ ਬਿਮਾਰੀਆਂ ਵਾਸਤੇ ਵਧੀਆ ਚੀਜ਼ ਹੈ ਇਹ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਮਿਲਦੇ ਆ ਜੀ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।